ਅੱਜ ਸੰਪੂਰਨਤਾ ਹੈ। ਇਹ ਸਤਾਰਾਂ ਸੌ ਛੇ ਈਸਵੀ ਦੇ ਵਿੱਚ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰੀ ਆਪਣੇ ਮੁਖੋਂ ਉਚਰਵਾ ਉਚਾਰ ਕੇ ਭਾਈ ਮਨੀ ਸਿੰਘ ਜੀ ਤੋਂ ਲਿਖਵਾ ਕੇ ਨਾਲ ਪੰਦਰਾਂ ਰਾਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਦੇ ਉਨਾਹਠ ਸ਼ਬਦ ਸਤਵੰਜਾ ਸ਼ਲੋਕ ਦਰਜ ਕਰਾਏ ਤੇ ਇਹ ਸੰਪੂਰਨ ਕੀਤਾ। ਤਾਈਓ ਅੱਜ ਗੁਰਮੁਖਾਂ ਨੇ ਵੀ ਕਿਸੇ ਨੇ ਪੁੱਛਿਆ ਬਈ ਪ੍ਰਕਾਸ਼ ਪੁਰਬ ਤੇ ਪਹਿਲਾਂ ਆ ਗਿਆ ਸੀ, ਅੱਜ ਸੰਪੂਰਨਤਾ ਕਿਵੇਂ ਆ ਗਿਆ? ਪ੍ਰਕਾਸ਼ ਪਹਿਲਾਂ, ਸੰਪੂਰਨਤਾ ਬਾਅਦ ਚ। ਪਹਿਲਾ ਪ੍ਰਕਾਸ਼ ਸੋਲਾਂ ਸੌ ਚਾਰ ਈਸਵੀ ਦਾ ਸੰਗਤ ਜੀ, ਜਿਹੜਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਆਸਾ ਹੱਥ ਕਿਤਾਬ ਕੱਛ ਆਪ ਬਾਣੀ ਲਿਖੀ, ਪੰਦਰਾਂ ਭਗਤਾਂ ਦੀ ਬਾਣੀ ਇਕੱਠੀ ਕੀਤੀ। ਫਿਰ ਇਹ ਬਾਣੀ ਧੰਨ ਗੁਰੂ ਅੰਗਦ ਸਾਹਿਬ ਜੀ ਤਰੇਹਠ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਨੇ ਦਰਜ ਕੀਤੇ। ਫਿਰ ਗੁਰੂ ਅਮਰਦਾਸ ਜੀ ਨੇ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਦਰਜ ਕੀਤੀ। ਫਿਰ ਇਹ ਬਾਣੀ ਸਾਰੀ ਧੰਨ ਗੁਰੂ ਰਾਮਦਾਸ ਜੀ ਨੂੰ ਦਿੱਤੀ ਤੇ ਧੰਨ ਗੁਰੂ ਰਾਮਦਾਸ ਜੀ ਨੇ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਤੀਹ ਰਾਗਾਂ ਦੇ ਵਿੱਚ ਬਾਣੀ ਉਚਾਰ ਕੇ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਇਹ ਸਾਰੀ ਬਾਣੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦਿੱਤੀ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੀਹ ਰਾਗਾਂ ਦੇ ਵਿੱਚ ਬਾਣੀ ਸੰਪੂਰਨ, ਭਾਵ ਕਿ ਜਿਹਦੇ ਵਿੱਚ ਲਮੇਰੀਆਂ ਬਾਣੀਆਂ ਗੁਰਦੇਵ ਜੀ ਨੇ ਉਚਾਰਨ ਕੀਤੀਆਂ ਸੁਖਮਨੀ ਸਾਹਿਬ ਵਰਗੀਆਂ, ਔਰ ਸਤਿਗੁਰੂ ਜੀ ਨੇ ਪੰਦਰਾਂ ਭਗਤਾਂ ਦੀ ਬਾਣੀ ਇਹਦੇ ਵਿੱਚ ਪਾਈ, ਗਿਆਰਾਂ ਭਟਾਂ ਦੀ ਬਾਣੀ ਪਾਈ ਗੁਰੂ ਉਸਤਤ। ਇਹ ਬੜੇ ਵਿਤਕਰੇ ਕਰਦੇ ਨੇ ਜੀ ਭਟਾਂ ਦੀ ਬਾਣੀ ਬਾਰੇ, ਬਈ ਗੁਰਦੇਵ ਜੀ ਨੇ ਪਹਿਲਾਂ ਆਪ ਭਟਾਂ ਦੀ ਬਾਣੀ ਤੋਂ ਪਹਿਲਾਂ ਸਤਿਗੁਰੂ ਜੀ ਨੇ ਆਪ ਮਹੱਲਾ ਪੰਜਵਾਂ ਸਿਰਲੇਖ ਲਿਖ ਕੇ ਇਹ ਇਹ ਬਾਣੀ ਦੀ ਆਰੰਭਤਾ ਕੀਤੀ ਹੈ। ਸ਼ੰਕੇ ਆਪ ਗੁਰਦੇਵ ਜੀ ਨੇ ਦੂਰ ਕੀਤੇ ਨੇ, ਪਹਿਲਾਂ ਆਪ ਉਚਾਰਿਆ ਸ਼੍ਰੀ ਮੁਖਬਾਕ ਮਹੱਲਾ ਪੰਜਵਾਂ। ਫਿਰ ਅੱਗੇ ਅਸੀਂ ਭਟਾਂ ਦੀ ਬਾਣੀ ਬਾਰੇ ਪੜ੍ਹਦੇ ਹਾਂ, ਜਦ ਫਿਰ ਭਟਾਂ ਦੀ ਬਾਣੀ ਹੈ ਜੀ। ਫਿਰ ਗੁਰਦੇਵ ਜੀ ਨੇ ਗਾਥਾ ਹੈ, ਫੁਨੇਹੇ ਹੈ, ਸਹਸਕ੍ਰਿਤੀ ਸ਼ਲੋਕ ਨੇ, ਫਰੀਦ ਜੀ ਦੇ, ਕਬੀਰ ਸਾਹਿਬ ਜੀ ਦੇ ਸ਼ਲੋਕ, ਸ਼ਲੋਕ ਵਾਰਾਂ ਤੇ ਵਧੀਕ। ਫਿਰ ਇਹਨੂੰ ਮੁੰਦਾਵਣੀ ਕੀਤਾ। ਮੁੰਦਾਵਣੀ ਦੇ ਦੋ ਅਰਥ ਨੇ। ਇੱਕ ਮੁੰਦਾਵਣੀ ਹੈ ਬੁਝਾਰਤ ਪਾਉਣਾ, ਪੋਠੋਹਾਰੀ ਭਾਸ਼ਾ 'ਚ ਕਹਿੰਦੇ ਆ ਤੂੰ ਕਹਿ ਪਏ ਮੁੰਦਾਵਣੀ ਪਾਵਣਾ, ਉਹ ਹੈ ਬੁਝਾਰਤ। ਪਰ ਇੱਥੇ ਮੁੰਦਾਵਣੀ ਦਾ ਅਰਥ ਹੈ ਜੀ, ਜਿਸ ਵੇਲੇ ਰਾਜੇ ਦੇ ਦਰਬਾਰ 'ਚ ਪਾਕਸ਼ਾਲਾ 'ਚ ਭੋਜਨ ਬਣਦਾ ਸੀ, ਉਸ ਭੋਜਨ ਨੂੰ ਪਕਾ ਕੇ ਰਸੋਈਆ ਮੁੰਦਾਵਣੀ ਸੀਲ ਕਰ ਦਿੰਦਾ ਸੀ, ਮੋਹਰ ਲਾ ਦਿੰਦਾ ਸੀ ਕਿ ਇਹ ਹੁਣ ਭੋਜਨ ਦਾ ਥਾਲ ਰਾਜੇ ਦੇ ਸਾਹਮਣੇ ਹੀ ਖੁੱਲੇਗਾ, ਤਾਂ ਕਿ ਇਹਦੇ ਵਿੱਚ ਕੋਈ ਮਿਲਾਵਟ ਨਾ ਕਰ ਦੇ। ਗੁਰੂਦੇਵ ਜੀ ਗੁਰੂ ਅਰਜਨ ਸਾਹਿਬ ਜੀ ਨੇ ਇਹ ਮੁੰਦਾਵਣੀ ਬਣਾਈ ਕਿ ਇਹਦੇ ਵਿੱਚ ਕੋਈ ਇੱਕ ਅੱਖਰ ਵੱਧ ਕੋਈ ਇੱਕ ਅੱਖਰ ਘੱਟ ਨਹੀਂ, ਕਿਉਂਕਿ ਇਸ ਧਰਤੀ ਦੇ ਜਿੰਨੇ ਵੀ ਪੈਗੰਬਰ ਆਏ ਉਹਨਾਂ ਨੇ ਆਪਣੀ ਹਯਾਤੀ ਦੇ ਵਿੱਚ ਧਰਮ ਗ੍ਰੰਥ ਨਹੀਂ ਲਿਖਿਆ, ਉਚਾਰਿਆ ਸਭ ਨੇ ਹੈ। ਹਜ਼ਰਤ ਮੂਸਾ ਨੇ ਤੋਰਾਹ ਉਚਾਰਿਆ ਪਰ ਲਿਖਿਆ ਉਹਨਾਂ ਦੀ ਹਯਾਤੀ 'ਚ ਨਹੀਂ ਗਿਆ। ਹਜ਼ਰਤ ਈਸਾ ਨੇ, ਜਿਹਨੂੰ ਅਸੀਂ ਬਾਈਬਲ ਆਖਦੇ ਹਾਂ, ਨਿਊ ਟੈਸਟਾਮੈਂਟ, ਉਹਨਾਂ ਨੇ ਨਹੀਂ ਲਿਖਿਆ, ਬਾਅਦ 'ਚ ਲਿਖਿਆ ਗਿਆ। ਪੌਲ ਸਮਿਥ ਦੀਆਂ ਲੈਟਰਸ ਤੇ ਜੌਨ ਫਾਦਰ ਦੀਆਂ ਲੈਟਰਸ, ਉਹਦੇ ਵਿੱਚ ਕਿੰਨੇ ਸਾਲਾਂ ਬਾਅਦ ਲਿਖਿਆ ਗਿਆ। ਤੁਸੀਂ ਦੇਖੋ ਸੌ ਸਾਲਾਂ ਬਾਅਦ ਤੋਰਾਹ ਲਿਖੀ ਗਈ ਹੈ।
ਤਕਰੀਬਨ ਪੰਜਾਹ ਸੱਠ ਸਾਲਾਂ ਬਾਅਦ ਕੁਰਾਨ ਲਿਖਿਆ ਗਿਆ, ਜਿਹੜਾ ਖਲੀਫਾ ਨੇ ਅਬੂ ਬਕਰ, ਅਬੂ ਉਸਮਾਨ ਨੇ ਲਿਖਿਆ ਮੁਹੰਮਦ ਸਾਹਿਬ ਦੇ ਪੰਜਾਹ ਸਾਲਾਂ ਬਾਅਦ। ਤੁਸੀਂ ਦੇਖੋ, ਜਦ ਇੱਕ ਗੱਲ ਕਿਸੇ ਨੂੰ ਦੱਸੀ ਜਾਏ ਤੇ ਉਹੀ ਗੱਲ ਤੀਸਰੇ ਤੱਕ ਪਹੁੰਚੇ ਤੇ ਉਹ ਬਦਲ ਜਾਂਦੀ ਹੈ। ਗੀਤਾ ਸ਼੍ਰੀ ਕ੍ਰਿਸ਼ਨ ਜੀ ਦੇ ਉਚਾਰਨ ਤੋਂ ਤਿੰਨ ਸੌ ਸਾਲ ਬਾਅਦ ਲਿਖੀ ਗਈ ਹੈ ਜੀ। ਵਾਹਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਲੱਖਣਤਾ ਹੈ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨੂੰ ਆਪ ਲਿਖ ਦਿੱਤਾ। ਆਪ ਆਪਣੀ ਹਯਾਤੀ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਮੁੰਦਾਵਣੀ ਕਰ ਦਿੱਤਾ, ਕੋਈ ਇੱਕ ਅੱਖਰ ਨਾ ਪਾਏ ਨਾ ਘਟਾਏ। ਫਿਰ ਜਦ ਸਤਿਗੁਰੂ ਜੀ ਸਾਬੋ ਕੀ ਤਲਵੰਡੀ ਵਿਖੇ ਗਏ, ਉਸ ਵੇਲੇ ਇਹ ਜਿਹੜਾ ਖਜ਼ਾਨਾ ਸੀ, ਬੀੜ ਬੀੜਾਂ ਸਨ, ਇਹ ਧੀਰ ਮਲੀਆਂ ਕੋਲ ਸਨ। ਮਹਾਰਾਜ ਜੀ ਨੇ ਮੰਗਵਾਈ। ਉਹਨਾਂ ਨੇ ਕਿਹਾ ਜੇ ਸਮਰੱਥ ਗੁਰੂ ਨੇ ਗੁਰੂ ਗੋਬਿੰਦ ਸਿੰਘ ਸਾਹਿਬ, ਫਿਰ ਆਪ ਲਿਖ ਲੈਣ, ਫਿਰ ਆਪ ਉਚਾਰ ਲੈਣ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਤਾਰਾਂ ਸੌ ਛੇ ਈਸਵੀ ਵਿਖੇ ਸਾਬੋ ਕੀ ਤਲਵੰਡੀ ਵਿਖੇ ਗੁਰਦੁਆਰਾ ਲਿਖਣਸਰ ਸਾਹਿਬ ਹੈ, ਉੱਥੇ ਬਾਬਾ ਦੀਪ ਸਿੰਘ ਜੀ ਨੇ ਕਲਮਾਂ ਘੜੀਆਂ, ਭਾਈ ਮਨੀ ਸਿੰਘ ਜੀ ਨੇ ਲਿਖਿਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਹ ਦਮਦਮੀ ਸਰੂਪ ਜਿਹਨੂੰ ਅਸੀਂ ਕਹਿੰਦੇ ਆ, ਇਹ ਉਚਾਰ ਕੇ ਆਪ ਲਿਖਵਾਇਆ। ਉਸ ਦਿਨ ਫਿਰ ਸਤਿਗੁਰੂ ਜੀ ਨੇ ਪਿਤਾ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਪਾਈ ਔਰ ਇਹਨੂੰ ਸੰਪੂਰਨ ਕੀਤਾ। ਤੇ ਸੰਪੂਰਨ ਕਰਨ ਤੋਂ ਬਾਅਦ ਫਿਰ ਸਤਾਰਾਂ ਸੌ ਅੱਠ ਦੇ ਵਿੱਚ ਜਿਹੜਾ ਅਸੀਂ ਤੀਸਰਾ ਪੁਰਬ ਮਨਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹ ਹੈ ਗੁਰਤਾ ਗੱਦੀ ਦਿਵਸ। ਜਦ ਸਿੱਖਾਂ ਨੇ ਪੁੱਛਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਹ ਜੋ ਸਿੱਖ ਸੰਗਤ ਹੈ ਤੇਰੀ, ਤਿਸ ਕਾ ਕਿਆ ਹਵਾਲ? ਤੇ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜ਼ਿਕਰ ਕੀਤਾ, ਗ੍ਰੰਥ ਗੁਰੂ ਹੈ ਲੜ ਪਕੜੋ ਅਕਾਲ। ਇਹ ਤਿਆਰੀਆਂ ਸਾਬੋ ਕੀ ਤਲਵੰਡੀ ਵਿਖੇ ਮਹਾਰਾਜ ਜੀ ਨੇ ਸੰਪੂਰਨਤਾ ਕਰਕੇ ਕਰ ਦਿੱਤੀਆਂ ਸਨ। ਜਦ ਭਾਈ ਨੰਦ ਲਾਲ ਜੀ ਨੇ ਵੀ ਪੁੱਛਿਆ ਕਿ ਸਤਿਗੁਰੂ ਜੀ ਤੁਹਾਡੇ ਰੂਪ, ਮਹਾਰਾਜ ਕਹਿੰਦੇ ਮੇਰੇ ਤਿੰਨ ਰੂਪ ਨੇ, ਤਿੰਨ ਰੂਪ ਸੁਣੋ, ਸਰਗੁਣ, ਨਿਰਗੁਣ ਤੇ ਤੀਜਾ ਗੁਰ ਸ਼ਬਦ। ਤੇ ਇਤਿਹਾਸਕ ਤਵਾਰੀਖ ਅੱਠ ਸਾਲਾਂ ਬਾਅਦ ਗੁਰਬਿਲਾਸ ਪਾਤਸ਼ਾਹੀ ਛੇਵੀਂ ਲਿਖਿਆ ਗਿਆ। ਗੁਰਬਿਲਾਸ ਪਾਤਸ਼ਾਹੀ ਦਸਵੀਂ ਮਹਾਰਾਜ ਜੀ ਦੇ ਸੈਨਾਪਤ ਜਿਹੜੇ ਸਨ, ਉਹਨਾਂ ਦੇ ਹਜ਼ੂਰੀਏ ਕਵੀ ਸਨ, ਲਿਖਾਰੀ ਸਨ, ਉਹਨਾਂ ਨੇ ਇਹ ਗ੍ਰੰਥਾਂ ਦੇ ਵਿੱਚ ਲਿਖ ਦਿੱਤਾ। ਗੁਰਬਿਲਾਸ ਪਾਤਸ਼ਾਹੀ ਛੇਵੀਂ 'ਚ ਮਿਲਦਾ ਹੈ, ਗੁਰਬਿਲਾਸ ਪਾਤਸ਼ਾਹੀ ਦਸਵੀਂ 'ਚ ਮਿਲਦਾ ਹੈ, ਸਰੂਪ ਸਿੰਘ ਕੋਸ਼ਿਸ਼ ਦੀਆਂ ਸਾਖੀਆਂ 'ਚ ਮਿਲਦਾ ਹੈ, ਪਿਆਰਾ ਸਿੰਘ ਪਦਮ ਦੀਆਂ ਗੁਰੂ ਕੀ ਸਾਖੀਆਂ। ਇਹ ਕੋਈ ਮੈਂ ਵਿਦਵਤਾ ਦਾ ਪ੍ਰਗਟਾਵਾ ਨਹੀਂ ਕਰ ਰਿਹਾ ਸੰਗਤ ਜੀ, ਸਾਰੇ ਸ਼ੰਕੇ ਦੂਰ ਹੁੰਦੇ ਨੇ ਤਵਾਰੀਖ ਵਿੱਚੋਂ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਕੀਤਾ ਕਿ ਦੂਸਰ ਤੁਮ ਗ੍ਰੰਥ ਜੀ ਮਾਨ, ਉਨ ਮੈਂ ਮੋ ਮੈਂ ਭੇਦ ਨਾ ਜਾਣ, ਜੋ ਸਿੱਖ ਮੋਹਿ ਦਰਸ਼ਨ ਕੋ ਚਾਹੈ, ਦਰਸੈ ਗ੍ਰੰਥ ਜੀ ਕੋ ਆਹੈ, ਜੋ ਸਿੱਖ ਮੋ ਕੋ ਸੁਨੈ ਕੋ ਚਾਹੈ, ਗ੍ਰੰਥ ਜੀ ਪੜੈ ਸੁਣੈ ਚਿਤ ਲਾਇ। ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਕੀਤਾ ਕਿ ਸ੍ਰੀ ਅਕਾਲ ਪੁਰਖ ਜੀ ਕੇ ਬਚਨ ਪਰ ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਲਿਖਣਸਰ ਸਾਹਿਬ ਵਿਖੇ, ਸਾਬੂ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹ ਸੰਪੂਰਨਤਾ ਕਰਵਾਈ ਤੇ ਕਲਮਾਂ ਸਰੋਵਰ ਦੇ ਵਿੱਚ ਸੁਟਵਾਤੀਆਂ ਤੇ ਅੱਜ ਸਤਿਗੁਰ ਜੀ ਨੇ ਮੱਥਾ ਟੇਕਿਆ। ਔਰ ਇਹ ਹੁਕਮਨਾਮਿਆਂ ਦਾ ਵੀ ਜ਼ਿਕਰ ਮਿਲਦਾ ਹੈ। ਜਦ ਸਾਬੋ ਕੀ ਤਲਵੰਡੀ ਤੋਂ ਨੰਦੇੜ ਵਿਖੇ ਗਏ ਤੇ ਉੱਥੇ ਹੁਕਮ ਆਇਆ, ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ। ਸਤਿਗੁਰ ਜੀ ਦੀ ਇਹ ਬਖਸ਼ਿਸ਼ ਹੈ ਵੀ ਗੁਰੂ ਗ੍ਰੰਥ ਸਾਹਿਬ ਹੀ ਰਹਿੰਦੀ ਧਰਤੀ ਤੱਕ ਇਸ ਧਰਤੀ ਦੇ ਖਸਮ ਨੇ, ਗੁਰੂ ਨੇ, ਇਕੱਲੇ ਸਿੱਖਾਂ ਦੇ ਨਹੀਂ, ਕੁੱਲ ਸਾਰੀ ਕਾਇਨਾਤ ਦੇ ਇਹ ਰਹਿਮਤ ਦਿੱਤੀ, ਸ਼ਬਦ ਗੁਰੂ ਬਖਸ਼ਿਆ।